ਜਿਹੜੀ ਸਾਡੀ ਜ਼ਿਲ੍ਹੇ ਦੀ ਵਾਲੀਬਾਲ ਐਸੋਸੀਏਸ਼ਨ, ਉਹਦੇ ਯਤਨਾਂ ਦੇ ਸਦਕਾ ਅੱਜ ਇੱਥੇ ਹੋ ਰਹੀ ਆ। ਮੈਨੂੰ ਆਸ ਹੈ ਕਿ ਇਸ ਗਰਾਊਂਡ ਦੇ ਵਿੱਚੋਂ ਕਾਫੀ ਪਲੇਅਰਸ ਜਿਹੜੇ ਆਪਣੇ ਮਾਂ-ਬਾਪ ਦਾ, ਆਪਣਾ, ਆਪਣੇ ਇਲਾਕੇ ਦਾ, ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨਗੇ, ਕਿਉਂਕਿ ਅੱਜ ਪੂਰੇ ਪੰਜਾਬ ਦੇ ਵਿੱਚ ਤਕਰੀਬਨ ਓਵਰ 3000 ਤੋਂ ਉੱਤੇ ਪਿੰਡਾਂ ਦੇ ਵਿੱਚ ਗਰਾਊਂਡਾਂ ਬਣ ਰਹੀਆਂ ਔਰ ਖੇਡ ਨੂੰ ਪ੍ਰਮੋਟ ਸਰਕਾਰ ਵੀ ਕਰ ਰਹੀ ਤੇ ਸਾਡੇ ਨਾਲ ਪ੍ਰਾਈਵੇਟ ਸਕੂਲ ਵੀ ਪੂਰਾ ਸਾਥ ਦੇ ਰਹੇ ਆ। ਅੱਜ ਟਾਂਡੇ ਹਲਕੇ ਦੇ ਵਿੱਚ ਸਿਲਵਰ ਓਕ ਸਕੂਲ ਦੇ ਵਿੱਚ ਪੰਜਾਬ ਦੀ ਚੈਂਪੀਅਨਸ਼ਿਪ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੀ ਸਾਡੀ ਜ਼ਿਲ੍ਹੇ ਦੀ ਵਾਲੀਬਾਲ ਐਸੋਸੀਏਸ਼ਨ, ਉਹਦੇ ਯਤਨਾਂ ਦੇ ਸਦਕਾ ਅੱਜ ਇੱਥੇ ਹੋ ਰਹੀ ਆ। ਤਾਂ ਮੈਨੂੰ ਆਸ ਹੈ ਕਿ ਇਸ ਗਰਾਊਂਡ ਦੇ ਵਿੱਚੋਂ ਕਾਫੀ ਪਲੇਅਰਸ ਜਿਹੜੇ ਆਪਣੇ ਮਾਂ-ਬਾਪ ਦਾ, ਆਪਣਾ, ਆਪਣੇ ਇਲਾਕੇ ਦਾ, ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨਗੇ, ਕਿਉਂਕਿ ਹਮੇਸ਼ਾ ਹੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਵੀ ਇਹ ਸੋਚ ਹੈ ਕਿ ਹਮੇਸ਼ਾ ਬੱਚਾ ਸਕੂਲਾਂ ਦੀਆਂ ਗਰਾਊਂਡਾਂ ਤੋਂ, ਪਿੰਡਾਂ ਦੀਆਂ ਗਰਾਊਂਡਾਂ ਤੋਂ ਬੱਚੇ ਤਿਆਰ ਹੁੰਦੇ ਆ। ਇਸ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ ਤਕਰੀਬਨ ਓਵਰ 3000 ਤੋਂ ਉੱਤੇ ਪਿੰਡਾਂ ਦੇ ਵਿੱਚ ਗਰਾਊਂਡਾਂ ਬਣ ਰਹੀਆਂ ਔਰ ਖੇਡ ਨੂੰ ਪ੍ਰਮੋਟ ਸਰਕਾਰ ਵੀ ਕਰ ਰਹੀ ਤੇ ਸਾਡੇ ਨਾਲ ਪ੍ਰਾਈਵੇਟ ਸਕੂਲ ਵੀ ਪੂਰਾ ਸਾਥ ਦੇ ਰਹੇ ਆ। ਜਿੰਨੀਆਂ ਵੀ ਸਪੋਰਟਸ ਦੀਆਂ ਕਲੱਬਸ ਬਣੀਆਂ ਨੇ ਜਾਂ ਐਸੋਸੀਏਸ਼ਨ, ਇਹ ਵੀ ਬਹੁਤ ਆਪਣਾ ਯੋਗਦਾਨ ਪਾ ਰਹੀਆਂ, ਕਿਉਂਕਿ ਖੇਡਾਂ ਇੱਕ ਇਸ ਤਰ੍ਹਾਂ ਦਾ ਰੁਝਾਨ ਹੈ ਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਨਹੀਂ, ਆਲ ਮੁਲਕ ਦੇ ਵਿੱਚ ਹੀ ਜਿਹੜੇ ਆਪਾਂ ਕਹਿ ਦਈਦਾ ਬੱਚੇ ਨਸ਼ਿਆਂ 'ਚ ਪੈ ਗਏ, ਬੱਚੇ ਪਤਿਤਪੁਣੇ 'ਤੇ ਪੈ ਗਏ, ਉਹਨਾਂ ਨੂੰ ਰੋਕਣ ਲਈ ਸਾਡੇ ਕੋਲ ਸਿਰਫ ਤੇ ਸਿਰਫ ਇੱਕੋ ਹੀ ਸਾਧਨ ਆ, ਜਿਹੜੀਆਂ ਪੇਂਡੂ ਖੇਡਾਂ। ਤੇ ਜਿਹੜੀ ਵਾਲੀਬਾਲ ਦੀ ਖੇਡ ਹੈ, ਇੱਕ ਪੇਂਡੂ ਖੇਡ ਮੰਨੀ ਗਈ ਹੈ, ਜਿਸ ਤਰੀਕੇ ਨਾਲ ਕਬੱਡੀ ਨੂੰ ਆਪਾਂ ਪ੍ਰਮੋਟ ਕਰਦੇ ਹਾਂ। ਤਾਂ ਮੈਂ ਬਹੁਤ ਹੀ ਜਿਹੜਾ ਧੰਨਵਾਦੀ ਹਾਂ ਜਿੰਨੀ ਜਿਹੜੀ ਵਾਲੀਬਾਲ ਦੀ ਸਾਡੀ ਜ਼ਿਲ੍ਹਾ ਐਸੋਸੀਏਸ਼ਨ ਟੀਮ ਨੇ ਇਹ ਉਪਰਾਲਾ ਕੀਤਾ। ਤਾਂ ਨਾਲ ਹੀ ਮੈਂ ਸਿਲਵਰ ਓਕ ਦੇ ਚੇਅਰਮੈਨ ਤਰਲੋਚਨ ਜੀ ਦਾ, ਪ੍ਰਿੰਸੀਪਲ ਸਾਹਿਬ ਦਾ ਧੰਨਵਾਦ ਕਰਦਾ।
ਦੇਖੋ ਜੀ, ਬਹੁਤ ਮਾਣ ਦੀ ਗੱਲ ਹੈ ਕਿ ਹੈਂਡਬਾਲ, ਵੇਟ ਲਿਫਟਿੰਗ ਔਰ ਉਸ ਤੋਂ ਬਾਅਦ ਅੱਜ ਇਹ ਵਾਲੀਬਾਲ ਦੀ ਸਟੇਟ ਲੈਵਲ ਚੈਂਪੀਅਨਸ਼ਿਪ ਸਾਨੂੰ ਹੁਸ਼ਿਆਰਪੁਰ ਨੂੰ ਹੋਸਟ ਕਰਨ ਦਾ ਮੌਕਾ ਮਿਲਿਆ। ਔਰ ਤੁਸੀਂ ਦੇਖ ਰਹੇ ਹੋ ਕਿ ਇੱਥੇ ਸਟੇਟ ਲੈਵਲ ਦੇ ਵਿੱਚ ਵੱਖ-ਵੱਖ ਸਕੂਲਸ ਤੋਂ, ਪ੍ਰਾਈਵੇਟ, ਪਬਲਿਕ, ਵੱਖ-ਵੱਖ ਜ਼ਿਲ੍ਹਿਆਂ ਤੋਂ ਟੀਮਸ ਆਈਆਂ ਹੋਈਆਂ। ਕਿਸ ਤਰ੍ਹਾਂ ਦੀ world class state of the art sports facilities ਮੁਹੱਈਆ ਕਰਵਾਈ ਜਾ ਰਹੀਆਂ ਨੇ ਔਰ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਬੱਚੇ ਇਹਨਾਂ ਫੈਸਿਲਿਟੀਜ਼ ਨੂੰ ਯੂਜ਼ ਕਰਕੇ ਹੋਰ ਪ੍ਰੇਰਿਤ ਹੋਣਗੇ ਔਰ ਆਪਣਾ ਨਾਮ, ਆਪਣੇ ਸਾਡੇ ਜ਼ਿਲ੍ਹੇ ਦਾ ਨਾਮ ਨਾ ਸਿਰਫ ਦੇਸ਼ ਦੇ ਵਿੱਚ ਸਗੋਂ ਦੁਨੀਆ ਦੇ ਵਿੱਚ ਰੌਸ਼ਨ ਕਰਨਗੇ।